ਆਪਣੇ ਪਿੰਡ ਅਟਾਰੀ ਚਲਿਆ ਗਿਆ। ਹਾਲਾਤ ਬਦਤਰ ਹੁੰਦੇ ਗਏ। ਐਂਗਲੋ ਸਿੱਖ ਯੁੱਧ ਦੇ ਵਿੱਚ ਮੁੱਦਕੀ ਅਤੇ ਫੇਰੂ ਸ਼ਹਿਰ ਦੀ ਜੰਗ ਖਾਲਸਾ ਫੌਜ ਜਿੱਤਦੀ ਜਿੱਤਦੀ ਗਦਾਰਾਂ ਕਰਕੇ ਹਾਰ ਗਈ। ਇਸ ਹਾਰ ਕਰਕੇ ਮਹਾਰਾਣੀ ਜਿੰਦਾ ਨੇ ਫਿਰ ਬੁੱਢੇ ਜਰਨੈਲ ਸ਼ਾਮ ਸਿੰਘ ਅਟਾਰੀ ਨੂੰ ਯਾਦ ਕੀਤਾ। ਦੱਸਦੇ ਨੇ ਘੋੜਸਵਾਰ ਮਹਾਰਾਣੀ ਜਿੰਦ ਕੌਰ ਉਹਨਾਂ ਦੀ ਚਿੱਠੀ ਲੈ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲ ਪਹੁੰਚਦੇ ਨੇ। ਅਟਾਰੀ ਪਿੰਡ ਵਿਦਵਾਨ ਲੋਕ ਜਾਣਦੇ ਨੇ। ਢਾਡੀ ਸੀਤਲ ਜੀ ਹੁਣਾਂ ਨੇ ਬਾ ਕਮਾਲ ਇਸ ਚਿੱਠੀ ਦੇ ਬੋਲ ਪ੍ਰਗਟ ਕੀਤੇ ਨੇ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਹਿਓ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ, ਤੇਗਾਂ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ, ਐ ਪਰ ਆਪਣੇ ਹੋ ਗਏ ਗਦਾਰ ਸਿੰਘਾ।